ਇਦੇ ਵਿੱਚ ਜਿਹੜੀ ਸਾਜ਼ਿਸ਼ ਸਾਹਮਣੇ ਆਈ ਆ ਉਹ ਇਹ ਹੈ ਕਿ ਕੀ ਇੱਕ ਜਥੇਦਾਰ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਜੋ ਮਹਾਨ ਸੰਸਥਾ ਕੀ ਉਹਨੂੰ ਕਿਸੇ ਪਾਰਟੀ ਦੇ ਖਿਲਾਫ ਪਾਰਟੀ ਦੇ ਲੀਡਰਾਂ ਦੇ ਖਿਲਾਫ ਸਿਆਸੀ ਕਿੜ ਕੱਢਣ ਵਾਸਤੇ ਵਰਤਿਆ ਸੀ ਇਹ ਬਹੁਤ ਵੱਡਾ ਸਵਾਲ ਇੱਥੇ ਖੜਾ ਹੋ ਗਿਆ ਇਸ਼ੂ ਇਹ ਆ ਕਿ ਤਖਤ ਦੇ ਜਥੇਦਾਰ ਹੁੰਦਿਆਂ ਹੋਇਆਂ ਕੀ ਗਿਆਨੀ ਹਰਪੀ ਸਿੰਘ ਜੀ ਸਰਦਾਰ ਸਦੇਵ ਸਿੰਘ ਢੀਂਸਾ ਸਾਹਿਬ ਦੀ ਚੰਡੀਗੜ੍ਹ ਦੀ ਕੋਠੀ ਜਿੱਥੇ ਸੁਧਾਰ ਲਹਿਰ ਦੇ ਸਾਰੇ ਲੀਡਰ ਹਾਜ਼ਰ ਸੀ ਤਖਤ ਦੇ ਜਥੇਦਾਰ ਹੁੰਦਿਆਂ ਹੋਇਆਂ ਕਿਉਂਕਿ ਬੜੇ ਪਿੱਛੇ ਝੂਠੇ ਝਾਮ ਲੱਗਦੇ ਰਹੇ ਨਾ ਕਿ ਬਾਦਲ ਸਾਹਿਬ ਨੇ ਤਖਤ ਦੇ ਜਥੇਦਾਰ ਬਲਾਲੇ ਜੀ ਕਿਉਂ ਬਣਾਏ ਜੀ ਅੱਜ ਕੋਈ ਨਹੀਂ ਕਹਿ ਰਿਹਾ ਆਪਣੇ ਆਪ ਇਮਾਨਦਾਰੀ ਦੇ ਨਾਲ ਉਹ ਐਡਮਿਟ ਕਰ ਰਿਹਾ ਕਨਫੈਸ਼ਨ ਹੈ ਕਿ ਸਰਦਾਰ ਸਖਦੇਵ ਸਿੰਘ ਢੀਂਟਸਾ ਦੀ ਕੋਠੀ ਸੁਧਾਰ ਲੈਰ ਵਾਲੇ ਸਾਰੇ ਆਡੂ ਉੱਥੇ ਰਖੜਾ ਸਾਹਿਬ ਦਾ ਵੀ ਉਹਨਾਂ ਨੇ ਨਾਂ ਲਿਆ ਉੱਥੇ ਬੀਬੀ ਜ਼ਗੀਰ ਕੌਰ ਜੀ ਦਾ ਵੀ ਉਹਨਾਂ ਨੇ ਨਾਂ ਲਿਆ ਉੱਥੇ ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ ਦਾ ਵੀ ਉਹਨਾਂ ਨੇ ਨਾਮ ਲਿਆ ਤੇ ਉੱਥੇ ਉਹਨਾਂ ਨੇ ਕਿਹਾ ਕਿ ਸਾਰੇ ਬਾਕੀ ਸੀਨੀਅਰ ਲੀਡਰ ਜਿਹੜੇ ਸੀ ਇਸ ਜਿਹੜੇ ਅੱਜ ਵਕਰਾ ਚੁੱਲੇ ਦੇ ਲੀਡਰ ਹੈ ਇਹ ਸਾਰੇ ਸੁਧਾਰ ਲੈਣ ਦੇ ਲੀਡਰ ਜਿਹੜੇ ਆ ਇਹ ਉੱਥੇ ਹਾਜ਼ਰ ਸੀ ਪਹਿਲਾ ਤਾਂ ਸਵਾਲ ਆ ਕਿ ਮਸਲਾ ਤਖਤ ਤੇ ਪਹੁੰਚ ਚੁੱਕਿਆ ਸੀ ਔਰ ਗਿਆਨੀ ਹਰਪੀ ਸਿੰਘ ਜੀ ਬਤੌਰ ਜਥੇਦਾਰ ਇੱਕ ਧਿਰ ਦੀ ਮੀਟਿੰਗ ਦੇ ਵਿੱਚ ਕਿਉਂ ਹਾਜ਼ਰ ਹੋਏ ਕਿ ਬਤੌਰ ਜਥੇਦਾਰ ਉਹਨਾਂ ਦਾ ਉੱਥੇ ਜਾਣਾ ਵਾਜਬ ਸੀ ਇਸ ਗੱਲ ਦਾ ਜਵਾਬ ਅਸੀਂ ਗਿਆਨੀ ਹਰਪ੍ਰੀਤ ਸਿੰਘ ਹਰਾਂ ਤੋਂ ਜਿਹੜਾ ਉਹ ਪੁੱਛਣਾ ਚਾਹੁੰਦੇ ਆ ਤੇ ਉਸ ਤੋਂ ਅਗਲਾ ਸਵਾਲ ਕਿ ਜੇ ਉਹ ਉੱਥੇ ਗਏ ਸੀ ਤੇ ਜਿਵੇਂ ਉਹਨੇ ਚੰਦੂ ਮਾਜਰਾ ਸਾਹਿਬ ਗੱਲ ਕਰਦੇ ਪਏ ਆ ਕਿ ਢੀਂਡ ਸਾਹਿਬ ਨੇ ਉਹਨਾਂ ਨੂੰ ਆਫਰ ਕੀਤੀ ਸੀ ਕਿ ਜਿਹੜੀ ਸੁਧਾਰ ਲਹਿਰ ਹੈ ਇਹਦੀ ਅਗਵਾਈ ਤੁਸੀਂ ਆਪ ਕਰੋ ਤੇ ਇਹਦੇ ਤੇ ਗਿਆਨੀ ਹਰਪ੍ਰੀਤ ਸਿੰਘ ਹਰਾਂ ਦਾ ਕੀ ਕਹਿਣਾ ਤੇ ਬਾਕੀ ਜਿਹੜੇ ਲੀਡਰ ਸੀ ਉੱਥੇ ਸ਼ਾਮਲ ਉਹਨਾਂ ਦਾ ਕੀ ਕਹਿਣਾ ਇਹਦਾ ਮਤਲਬ ਕਿ ਮਸਲਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਵਿਚਾਰੇ ਜਾਣ ਤੋਂ ਪਹਿਲਾਂ ਸਾਰੀ ਸਾਜ਼ਿਸ਼ ਘੜੀ ਗਈ ਸੀ ਜਿਹੜੇ ਕਮੇਟੀ ਦੇ ਮੈਂਬਰ ਜਿਹੜੇ ਨਾਮ ਇੱਥੇ ਬੋਲੇ ਜਾ ਰਹੇ ਆ ਉਹੀ ਬਾਅਦ ਚ ਕਮੇਟੀ ਦੇ ਮੈਂਬਰ ਹੋ ਗਏ ਔਰ ਅੱਜ ਉਹੀ ਗਿਆਨੀ ਹਰਪ੍ਰੀਤ ਸਿੰਘ ਉਹੀ ਉਹਨੂੰ ਵੱਖਰੇ ਚੁੱਲ੍ਹੇ ਦੇ ਪ੍ਰਧਾਨ ਬਣ ਗਏ ਸੋ ਮੇਰਾ ਵੱਡਾ ਸਵਾਲ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਹਰਾਂ ਨੂੰ ਹੈ ਕਿਉਂਕਿ ਅਸਲੀ ਗੱਲ ਤਾਂ ਗਰੇਵਾਲ ਸਾਹਿਬ ਕਰਨੀ ਕਿ ਕਿ ਤੁਸੀਂ ਉਸ ਵੇਲੇ ਦੇ ਮਾਨਯੋਗ ਜਥੇਦਾਰ ਸ੍ਰੀ ਅਕਾਲਪਤੀ ਸਾਹਿਬ ਗਿਆਨੀ ਰਕबीर ਸਿੰਘ ਹਨ ਦੇ ਧਿਆਨ ਦੇ ਵਿੱਚ ਜਾਂਦਾ ਸੀ ਉੱਥੇ ਤਖਤ ਦੀ ਫੀਸਲ ਤੇ ਬੈਠਣ ਤੋਂ ਪਹਿਲਾਂ ਕਿ ਮੈਂ ਜੀ ਜਿਹੜਾ ਫੈਸਲਾ ਇੱਥੇ ਹੋਣ ਲੱਗਿਆ ਮੈਂ ਇੱਕ ਜਿਹੜਾ ਧੜਾ ਉਹਦੀ ਮੀਟਿੰਗ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਬੈਠ ਕੇ ਆਇਆ ਤੇ ਉੱਥੇ ਮੈਂ ਉਹਨਾਂ ਦੇ ਸਾਰੇ ਵਿਚਾਰ ਸੁਣ ਕੇ ਤੇ ਉੱਥੇ ਆਇਆ ਉਹਨਾਂ ਨੇ ਮੈਨੂੰ ਆਫਰ ਦਿੱਤੀ ਸੀ ਕਿ ਤੈਨੂੰ ਸੁਧਾਰਨਯਰ ਦਾ ਅਗੂ ਬਣਾ ਦਿੰਦੇ ਆ ਕਿ ਉਹਨਾਂ ਨੇ ਜਿਹੜੀ ਹੈ ਸਿੰਘ ਸਾਹਿਬ ਦੇ ਧਿਆਨ ਦੇ ਵਿੱਚ ਇਹ ਗੱਲ ਲਿਆਂਦੀ ਹੈ ਕਿ ਨਹੀਂ ਲਿਆਂਦੀ ਜੇ ਨਹੀਂ ਲਿਆਂਦੀ ਤਾਂ ਇਹਦਾ ਦਰਕਾਰ ਉਹਨਾਂ ਨੇ ਕਿਉਂ ਰੱਖਿਆ ਕਿਉਂਕਿ ਜਿਨ੍ਹਾਂ ਨੇ ਤਖਤ ਦੀ ਗੁਰੂ ਦੇ ਮਹਾਨ ਤਖਤ ਦੀ ਫੇਸਲ ਦੇ ਉੱਤੇ ਬੈਠ ਕੇ ਫੈਸਲਾ ਦੇਣਾ ਉੱਥੇ ਉਹਨਾਂ ਦੇ ਨਾਲ ਚਾਰ ਸਿੰਘ ਸਾਹਿਬਾਨ ਹੋਰ ਵੀ ਨੇ ਉਹਨਾਂ ਚਾਰਾਂ ਦੇ ਧਿਆਨ ਦੇ ਵਿੱਚ ਉਹਨਾਂ ਨੂੰ ਲਿਆਉਣਾ ਚਾਹੀਦਾ ਸੀ ਇਮਾਨਦਾਰੀ ਦੇ ਨਾਲ ਕਿ ਮੇਰੀ ਮਾਨਸਿਕ ਸਥਿਤੀ ਇਹ ਹੈ ਕਿ ਮੈਂ ਇੱਕ ਧੜੇ ਦੇ ਡਿਡਰਾਂ ਨਾਲ ਮਿਲ ਕੇ ਤੇ ਉੱਥੇ ਚੰਡੀਗੜ੍ਹ ਕੋਠੀ ਮੀਟਿੰਗ ਕਰਕੇ ਆਇਆ ਕੱਲ ਨੂੰ ਕੋਈ ਸਵਾਲ ਨਾ ਉੱਠੇ ਇਸ ਕਰਕੇ ਜੇ ਤੁਸੀਂ ਚਾਹੋ ਤੇ ਮੈਂ ਮੀਟਿੰਗ ਦੇ ਵਿੱਚ ਬੈਠਦਾ ਵੈਸੇ ਤਾਂ ਜੇ ਜਿੰਨਾ ਇਹ ਕਰਕੇ ਗਏ ਆ ਮੀਟਿੰਗਾਂ ਇਹਨਾਂ ਦਾ اخਲਾਕੀ ਤੌਰ ਤੇ ਆਪ ਕਹਿਣਾ ਬੰਦਾ ਸੀ ਕਿ ਮੈਂ ਮੀਟਿੰਗ ਦੇ ਵਿੱਚ ਹੁਣ ਨਹੀਂ ਬੈਠ ਸਕਦਾ ਇਸ ਲਈ ਇਹ ਤਾਂ ਹੁਣ ਸਿੰਘ ਸਾਹਿਬ ਗਿਆਨੀ ਰੁਕबीर ਸਿੰਘ ਜੀ ਜਾਂ ਦੱਸ ਸਕਦੇ ਆ ਜਾਂ ਗਿਆਨੀ ਹਰਪੀ ਸਿੰਘ ਜੀ ਇਮਾਨਦਾਰੀ ਦੇ ਨਾਲ ਦੱਸਣ ਕਿ ਕੀ ਉਹਨਾਂ ਨੇ ਜਿਹੜੀ ਹੈਗੀ ਆ ਉੱਥੇ ਜਾ ਕੇ ਉਹਨਾਂ ਨੂੰ ਆਪਣੇ ਵਿਚਾਰ ਸਾਂਝੇ ਕੀਤੇ ਕਿ ਨਹੀਂ ਕੀਤੇ